35 ਦੇ ਕਰੀਬ ਨੌਜਵਾਨ, ਬਿਲਕੁਲ ਪਿਓਰ ਨੌਜਵਾਨ ਸ਼ਾਮਲ ਹੋਏ ਨੇ, ਸ਼ਾਮਲ ਹੋਏ ਨੇ। ਦੇਖੋ, ਇਹ ਕਾਫਲਾ ਮੈਂ ਸਮਝਦਾ ਜਿਹੜੀ ਚੌਧਰੀ ਨੰਦ ਲਾਲ ਜੀ ਦੀ ਕੀਤੀ ਹੋਈ ਸੇਵਾ ਹੈ, ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪੰਜਾਬ ਨੂੰ ਦੇਣ ਆ, ਆਪਣੇ ਉਹਨਾਂ ਮਹਿਰੂਮ ਆਗੂਆਂ ਨੂੰ ਯਾਦ ਕਰ ਰਹੇ ਅੱਜ ਪੰਜਾਬ ਦੇ ਲੋਕ। ਦੇਖੋ, ਇਹ ਕਾਫਲਾ ਮੈਂ ਸਮਝਦਾ ਜਿਹੜੀ ਚੌਧਰੀ ਨੰਦ ਲਾਲ ਜੀ ਦੀ ਕੀਤੀ ਹੋਈ ਸੇਵਾ ਹੈ, ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪੰਜਾਬ ਨੂੰ ਦੇਣ ਆ, ਆਪਣੇ ਉਹਨਾਂ ਮਹਿਰੂਮ ਆਗੂਆਂ ਨੂੰ ਯਾਦ ਕਰ ਰਹੇ ਅੱਜ ਪੰਜਾਬ ਦੇ ਲੋਕ। ਅੱਜ ਦਿੱਲੀ ਦੀਆਂ ਪਾਰਟੀਆਂ ਨਾਲ ਜਿਹੜਾ ਪੇਚਾ ਫਸਿਆ ਹੋਇਆ, ਪੰਜਾਬ ਦੇ ਲੋਕ ਪੰਜਾਬ ਦੀ ਅਣਖ ਗੈਰਤ ਦੇ ਲਈ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਦੇ ਨਾਲ ਖੜ੍ਹ ਰਹੇ ਨੇ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੇ ਜਿਹੜੀਆਂ ਹਾਰ ਕੇ ਵੀ, ਜਿੱਤੇ ਹੋਏ ਤਾਂ ਘੁੰਮਦੇ ਰਹੇ, ਜਿਹੜੀਆਂ ਹਾਰ ਕੇ ਵੀ ਸਾਂਝਾਂ ਇੱਕ ਪਰਿਵਾਰਕ ਰਿਸ਼ਤੇ ਇਸ ਇਲਾਕੇ ਦੇ ਲੋਕਾਂ ਨਾਲ ਬਣਾਏ। ਅੱਜ ਮੈਂ ਸਮਝਦਾ ਬਲਾਚੌਰ ਦੇ ਲੋਕਾਂ ਨੂੰ ਕੇਵਲ ਚੌਧਰੀ ਨੰਦ ਲਾਲ ਦਿਖ ਰਿਹਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਿਖ ਰਿਹਾ ਅਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨਾਲ ਜਿਹੜੀਆਂ ਮੋਹ ਦੀਆਂ ਜਜ਼ਬਾਤੀ ਤੰਦਾਂ ਨੇ ਜਿਹੜੀਆਂ ਉਹਨਾਂ ਨਾਲ ਜੁੜੀਆਂ ਨੇ, ਉਹਨਾਂ ਦੀ ਕਦਰ ਆ ਕਿ ਅੱਜ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕ ਇਹਨਾਂ ਕਾਫਲਿਆਂ ਦਾ ਹਿੱਸਾ ਬਣੇ ਆ। ਹਜੇ ਅੱਗੋਂ ਫੋਨ ਆ ਰਹੇ ਆ। ਸ਼ਾਮ ਜੀ, ਤੁਸੀਂ ਵੇਖਿਓ, ਤੁਹਾਨੂੰ ਬੜੇ ਚਿਹਰੇ ਦਿਖਣਗੇ, ਮਤਲਬ ਅਲੱਗ-ਅਲੱਗ ਪਾਰਟੀਆਂ ਦੇ। ਹੁਣੇ ਆਮ ਆਦਮੀ ਪਾਰਟੀ ਨੂੰ ਛੱਡ ਕੇ 35 ਦੇ ਕਰੀਬ ਨੌਜਵਾਨ, ਬਿਲਕੁਲ ਪਿਓਰ ਨੌਜਵਾਨ ਸ਼ਾਮਲ ਹੋਏ ਨੇ। ਕਿੱਥੇ ਗਿਣਤੀ ਨਹੀਂ ਹੈਗੀ, ਤੁਹਾਨੂੰ ਸੱਚੀ ਦੱਸਾਂ, ਅਸੀਂ 15 ਕੁ ਥਾਵਾਂ ਤੇ ਬਣਾਏ ਸੀਗੇ, ਪਰ ਹਰ ਅੱਡੇ, ਹਰ ਮੋੜ ਦੇ ਉੱਤੇ ਸਟਾਪੇਜ ਨੇ। ਤੇ ਅੱਜ ਬਹੁਤ ਵੱਡਾ ਨਾਂ ਇਸ ਇਲਾਕੇ ਦਾ ਚੌਧਰੀ ਆਰਪੀ ਸਿੰਘ ਜੀ, ਜਿਹੜੇ ਮੈਂ ਸਮਝਦਾ ਕਾਂਗਰਸ ਦਾ ਥੰਮ੍ਹ ਸੀਗੇ, ਸਮਾਜ ਸੇਵੀ ਵੀ ਨੇ ਤੇ ਰਾਜਨੀਤਿਕ ਖੇਤਰ 'ਚ ਵੀ ਉਹਨਾਂ ਦਾ ਵੱਡਾ ਨਾਂ ਹੈ, ਉਹ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁਆਇਨ ਕਰ ਰਹੇ ਨੇ। ਨਿੱਘੀ ਦੇ ਬਹੁਤ ਵੱਡੀ ਗਿਣਤੀ 'ਚ ਨੌਜਵਾਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜੁਆਇਨ ਕੀਤਾ। ਅੱਗੇ ਰੱਤੇਵਾਲ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਨੌਜਵਾਨ ਅਕਾਲੀ ਦਲ ਨੂੰ ਸਮਰਥਨ ਦੇਣ ਜਾ ਰਹੇ ਨੇ। ਬੁੱਲੇਵਾਲ ਮੋੜ ਦੇ ਉੱਤੇ ਮੈਂ ਸਮਝਦਾ ਥੋਪੀਆਂ ਪਿੰਡ ਦੇ ਕਿੰਨੇ ਹੀ ਨੌਜਵਾਨ ਅੱਜ ਜਿਹੜੇ ਪੁਰਾਣੇ ਪਰਿਵਾਰ ਸੀਗੇ, ਉਹ ਅਕਾਲੀ ਦਲ ਨੂੰ ਸਮਰਥਨ ਦੇਣ ਜਾ ਰਹੇ ਨੇ। ਸੋ ਇਹ ਆਪਣੇ ਆਪ 'ਚ ਬਦਲਦੇ ਹੋਏ ਪੰਜਾਬ ਦੀਆਂ ਰਾਜਨੀਤਿਕ ਫਿਜ਼ਾਵਾਂ ਦਾ ਦ੍ਰਿਸ਼ ਆ।
ਬਿਲਕੁਲ ਜੀ, ਇਹ ਸਨ ਹਰਿੰਦਰ ਚੰਦੂਮਾਜਰਾ, ਚੰਦੂਮਾਜਰਾ ਸਾਹਿਬ ਦੇ ਬੇਟੇ। ਉਹਨਾਂ ਨੇ ਦੱਸਿਆ ਕਿ ਅੱਜ ਜਿਹੜੇ ਅਕਾਲੀ ਦਲ ਵਿੱਚ ਬਹੁਤ ਸਾਰੇ ਜਿਹੜੇ ਪੰਚ, ਸਰਪੰਚ, ਹੋਰ ਲੀਡਰ ਸ਼ਾਮਲ ਹੋਣ ਜਾ ਰਹੇ। ਇਹ ਵੱਡਾ ਹਜੂਮ ਹੈ ਜਿਹੜਾ ਅੱਜ ਬਲਾਚੌਰ ਦੇ ਵਿੱਚ ਪਹੁੰਚਿਆ ਪੰਜਾਬ ਬਚਾਓ ਯਾਤਰਾ। ਤੇ ਇਹ ਜਿਹੜੀ ਆ ਰਹੀ ਯਾਤਰਾ, ਜਿਹੜੀ ਪੰਜਾਬ ਬਚਾਓ ਯਾਤਰਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨਗੀ ਦੇ ਹੇਠ ਕੱਢੀ ਜਾ ਰਹੀ ਹੈ।